ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਕੁਝ ਇੱਕ ਸਿਆਸੀ ਟਿੱਪਣੀਆਂ, ਤਰਕ, ਪਲਟਵਾਰ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਇਹਨਾਂ ਦਾ ਨਿਚੋੜ। ਅੱਜ ਦੋ ਅਹਿਮ ਖਬਰਾਂ ਦੇ ਉੱਤੇ ਗੱਲਬਾਤ ਕਰਾਂਗੇ। ਪਹਿਲੀ ਖਬਰ ਭਾਈ amritpal singh ਹੋਰਾਂ ਦੀ ਲਵਾਂਗੇ ਤੇ ਦੂਜੀ ਖਬਰ ਰਹੇਗੀ ਸੰਸਦ ਮੈਂਬਰ ਰਾਘਵ ਚੱਢਾ ਦੀ। ਚਲੋ ਜੀ, ਆਗਾਜ਼ ਕਰ ਲੈਂਦੇ ਹਾਂ ਪਹਿਲੀ ਖਬਰ ਦਾ। ਪਹਿਲੀ ਖਬਰ ਦੇ ਵਿੱਚ ਭਾਈ amritpal singh ਜੀ ਖਾਲਸਾ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ, ਜਦੋਂ punjab ਦੇ ਵਿੱਚ ਆਏ ਸੀ ਉਦੋਂ ਕਿਸ ਤਰੀਕੇ ਦਾ ਮਾਹੌਲ ਰਿਹਾ ਇਹ ਸਾਰਿਆਂ ਨੂੰ ਤੁਹਾਨੂੰ ਪਤਾ ਹੈ। ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਦੋਂ ਪਹੁੰਚੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਵਕੀਲ ਆ ਕੇ ਬਾਹਰ ਇਸ ਗੱਲ ਦਾ ਐਲਾਨ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਸ਼ਨ ਲੜਨਗੇ, ਤਾਂ ਵਿਰੋਧੀ ਪਾਰਟੀਆਂ ਵਿਰੋਧੀ ਪਾਰਟੀਆਂ ਕਹਿਣ ਤੋਂ ਭਾਵ ਖਾਸ ਤੌਰ ਤੇ ਸਿਆਸਤ ਦੇ ਵਿੱਚ ਉਹ ਸਾਰੀਆਂ ਪਾਰਟੀਆਂ ਤੁਹਾਡੀਆਂ ਵਿਰੋਧੀ ਹੋ ਜਾਂਦੀਆਂ ਨੇ ਜਦੋਂ ਕੋਈ ਵੀ ਪਰਸਨ ਇਲੈਕਸ਼ਨ ਲੜਨ ਦਾ ਐਲਾਨ ਕਰਦਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਇਲੈਕਸ਼ਨ ਲੜਨਗੇ। ਗੱਲ ਕੁਝ ਇੱਕ ਕਲੀਅਰ ਹਾਲੇ ਤੱਕ ਨਹੀਂ ਹੋਈ ਕਿਉਂਕਿ ਕੁਝ ਇੱਕ ਲੋਕਾਂ ਨੇ ਕਿਹਾ ਕਿ ਉਹਨਾਂ ਨੇ ਇਲੈਕਸ਼ਨ ਲੜਨੀ ਹੈ, ਕਿਸੇ ਨੇ ਕਿਹਾ ਕਿ ਨਹੀਂ ਲੜਨੀ। ਫਿਰ ਜਦੋਂ ਉਹਨਾਂ ਦੇ ਮਾਤਾ ਪਿਤਾ ਜੀ ਜਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲੇ ਤਾਂ ਐਲਾਨ ਹੋ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਸ਼ਨ ਲੜਨਗੇ। ਹੁਣ ਜਦੋਂ ਇਲੈਕਸ਼ਨ ਲੜਨ ਦਾ ਐਲਾਨ ਕਰ ਦਿੱਤਾ ਗਿਆ ਤਾਂ ਉਸ ਪਾਰਟੀ ਦੇ ਵੱਲੋਂ ਸਭ ਤੋਂ ਵੱਧ ਵਿਰੋਧ ਕੀਤਾ ਜਾ ਰਿਹਾ ਹੈ ਜਿਹੜੀ ਪਾਰਟੀ ਕਿਸੇ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹਮਾਇਤ ਕਰਦੀ ਹੋਈ ਨਜ਼ਰ ਆ ਰਹੀ ਸੀ। ਇਹ ਪਾਰਟੀ shiromani akali dal, shiromani akali dal ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ, ਜਿੰਨੀਆਂ ਵੀ ਹੁਣ ਤੱਕ ਦੀਆਂ ਉਹਨਾਂ ਦੇ ਇਲੈਕਸ਼ਨ ਲੜਨ ਤੋਂ ਬਾਅਦ ਜਦੋਂ ਗੱਲਾਂ ਚੀਜ਼ਾਂ ਸਾਹਮਣੇ ਆਈਆਂ ਸੀ ਤਾਂ ਇੱਕ ਵਾਰੀ ਵਿਰਸਾ ਸਿੰਘ ਵਲਟੋਹਾ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਪਿਤਾ ਨੂੰ ਵੀ ਮਿਲੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਇਲੈਕਸ਼ਨ ਲੜਨ ਦਿਓ, ਮੈਂ ਪੰਥਕ ਮੁੱਦੇ ਜਿੰਨੇ ਵੀ ਨੇ ਉਹਨਾਂ ਨੂੰ ਹੱਲ ਕਰਵਾਵਾਂਗਾ ਤੇ ਤੁਸੀਂ ਜਿਹੜਾ ਹੈਗਾ ਮੇਰਾ ਸਾਥ ਦਿਓ। ਪਰ ਉਹਨਾਂ ਨੇ ਜਿਹੜਾ ਇਨਕਾਰ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਇਨਕਾਰ ਤੋਂ ਬਾਅਦ ਤੁਸੀਂ ਦੇਖੋ ਕਿ ਕਿਸ ਕਦਰ ਜਿਹੜੀ ਹੈਗੀ ਸਿਆਸਤ ਭਖਣੀ ਸ਼ੁਰੂ ਹੋ ਗਈ। ਹੁਣ ਲਗਾਤਾਰ ਵਾਰ ਤੇ ਵਾਰ ਕਰ ਰਹੇ ਨੇ ਵਿਰਸਾ ਸਿੰਘ ਵਲਟੋਹਾ। ਵੱਡਾ ਬਿਆਨ ਜੇਕਰ ਦੇਖਿਆ ਜਾਵੇ ਤਾਂ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਗੱਲ ਕਹੀ ਸੀ ਕਿ ਪੰਥਕ ਤੁਸੀਂ ਉਸ ਨੂੰ ਕਿਵੇਂ ਕਹਿ ਸਕਦੇ ਹੋ ਜਿਸ ਦਾ ਵਕੀਲ ਹੀ ਆਰ ਐਸ ਐਸ ਦੀ ਵਿਚਾਰਧਾਰਾ ਵਾਲਾ ਹੈ। ਤੇ ਦੇ ਨਾਲ ਦੀ ਨਾਲ ਗੱਲਬਾਤ ਕਰੀਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਉਹਨਾਂ ਨੇ ਵੀ ਦੋ ਕੁ ਦਿਨ ਪਹਿਲਾਂ ਜਦੋਂ ਵਿਰਸਾ ਸਿੰਘ ਵਲਟੋਹਾ ਦੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਤਾਂ ਉਦੋਂ ਬਹੁਤ ਜ਼ਿਆਦਾ ਸਵਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣਾਂ ਦੇ ਉੱਤੇ ਚੁੱਕੇ ਸੀ। ਖਾਸ ਤੌਰ ਤੇ ਇਹ ਗੱਲ ਕਹੀ ਸੀ ਕਿ ਜੀਨ ਪਾ ਕੇ ਅੱਗੇ ਆਉਣ ਵਾਲਾ ਵਿਅਕਤੀ ਜਿਹੜਾ ਇਕੱਠ ਸੀ ਜਿਸ ਦੇ ਪਹਿਲਾਂ ਘੋਨਾ ਮੋਨਾ ਸੀ, ਜੋ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਜੋ ਇੱਕ ਸਾਲ ਬਾਅਦ ਜਿਹੜਾ ਹੈਗਾ ਇੱਥੇ ਸਿੱਖੀ ਸਰੂਪ ਦੇ ਵਿੱਚ ਆਉਂਦਾ, ਉਸ ਨੂੰ ਤੁਸੀਂ ਪੰਥਕ ਕਿਵੇਂ ਕਹਿ ਸਕਦੇ ਹੋ? ਸਿਆਸਤ ਲਗਾਤਾਰ ਭਖਣੀ ਸ਼ੁਰੂ ਹੋਈ, ਪਰ ਜੋ ਉੱਥੋਂ ਦਾ ਸਰਵੇਖਣ ਲਗਾਤਾਰ ਵੱਖ-ਵੱਖ ਟੀਵੀ ਚੈਨਲਸ, ਵੈਬ ਚੈਨਲਸ ਅਤੇ ਅਖਬਾਰਾਂ ਦੇ ਮਾਧਿਅਮ ਦੇ ਰਾਹੀਂ ਸਾਹਮਣੇ ਆ ਰਿਹਾ ਹੈ, ਬੇਸ਼ੱਕ ਸਾਰੇ ਕੈਂਡੀਡੇਟ, ਸਾਰੇ ਉਮੀਦਵਾਰ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਜ਼ਿਕਰ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਵਿਰੋਧੀ ਧਿਰ ਜੇਕਰ ਮੰਨ ਕੇ ਚੱਲੀਏ ਤਾਂ ਵੱਡੇ ਰੂਪ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਜੇਕਰ ਕੋਈ ਪਾਰਟੀ ਕਰ ਰਹੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ, ਉਸ ਤੋਂ ਬਾਅਦ ਕਾਂਗਰਸ ਪਾਰਟੀ ਤੋਂ ਕੁਲਬੀਰ ਜੀਰਾ ਤੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਲੋਕਾਂ ਦੇ ਵਿੱਚ ਜੇਕਰ ਗੱਲ ਕਰੀਏ, ਜੇਕਰ ਸਾਰੀਆਂ ਚੀਜ਼ਾਂ ਦੀ ਸਰਵੇਖਣ ਨਿਚੋੜ ਕੱਢ ਕੇ ਤੁਹਾਡੇ ਸਾਹਮਣੇ ਰੱਖੀਏ ਤਾਂ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਸਭ ਤੋਂ ਅੱਗੇ ਪਹਿਲੀ ਕਤਾਰ ਦੇ ਵਿੱਚ ਹੈ ਕਿ ਉਹ ਮੈਂਬਰ ਪਾਰਲੀਮੈਂਟ ਬਣ ਜਾਣਗੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਸਾਰੇ ਹੀ ਕੈਂਡੀਡੇਟਸ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਅੱਜ ਗੱਲ ਕਰੀਏ ਤਾਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਟਰੈਕਟਰ ਰੈਲੀ ਵੀ ਜਿਹੜੀ ਕੱਢੀ ਗਈ ਸੀ ਤੇ ਉਹਦੇ ਉੱਤੇ ਬੈਠ ਕੇ ਵੀ ਵੱਖ-ਵੱਖ ਟੀਵੀ ਚੈਨਲਸ ਨੂੰ ਇੰਟਰਵਿਊਜ਼ ਦਿੰਦੇ ਹੋਏ ਨਜ਼ਰ ਆਏ ਤੇ ਨਾਲ ਦੀ ਨਾਲ ਤਿੱਖੇ ਨਿਸ਼ਾਨੇ ਵੀ ਸਾਧਦੇ ਰਹੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ। ਹੁਣ ਜੇਕਰ ਦੇਖੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਮ ਦੀ ਲਹਿਰ ਕਿਵੇਂ, ਤੁਸੀਂ ਦੇਖੋ ਕਿ ਭਾਈ ਅੰਮ੍ਰਿਤਪਾਲ ਸਿੰਘ ਆਪ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਲੇਕਿਨ ਉਹਨਾਂ ਦੇ ਲਈ ਚੋਣ ਪ੍ਰਚਾਰ ਕੌਣ ਕਰ ਰਿਹਾ? ਉਹਨਾਂ ਲਈ ਚੋਣ ਪ੍ਰਚਾਰ ਦੇ ਵਿੱਚ ਨਿਕਲੇ ਹੋਏ ਨੇ ਖਾਸ ਤੌਰ ਤੇ ਵੱਡੀ ਜੇਕਰ ਗੱਲ ਕਰੀਏ ਉਹਨਾਂ ਦੇ ਮਾਤਾ ਪਿਤਾ ਬੀਬੀ ਖਾਲੜਾ, ਜਿਹੜੇ ਕਿ ਉਹਨਾਂ ਤੋਂ ਪਹਿਲਾਂ ਇਸੇ ਹੀ ਹਲਕੇ ਦੇ ਵਿੱਚ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਲੜ ਚੁੱਕੇ ਨੇ। ਉਸ ਸਮੇਂ ਲੋਕਾਂ ਨੇ ਜਦੋਂ ਇਲੈਕਸ਼ਨ ਲੜੀ ਸੀ ਤੇ ਉਸ ਸਮੇਂ ਬੀਬੀ ਖਾਲੜਾ ਨੇ ਕਾਫੀ ਵੋਟ ਪ੍ਰਾਪਤ ਕਰ ਲਈ ਸੀ, ਲੇਕਿਨ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ ਉਸ ਸਮੇਂ ਲੋਕਾਂ ਨੇ ਇਸ ਗੱਲ ਨੂੰ ਮੰਨਿਆ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਥੋਂ ਆਪਣਾ ਜਦੋਂ ਕੈਂਡੀਡੇਟ ਖੜਾ ਕਰ ਦਿੱਤਾ ਸੀ ਤਾਂ ਲੋਕਾਂ ਨੇ ਥੋੜ੍ਹਾ ਜਿਹਾ ਅੱਜ ਉਸ ਚੀਜ਼ ਦਾ ਬੁਰਾ ਮਨਾ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਸ ਸਮੇਂ ਸਹੀ ਨਹੀਂ ਸੀ ਕੀਤਾ। ਤੇ ਅੱਜ ਬਹੁਤ ਸਾਰੇ ਲੋਕ ਖੁੱਲੇ ਰੂਪ ਦੇ ਵਿੱਚ ਅੱਗੇ ਆ ਕੇ ਇਹ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਉਹ ਜਿਤਾਉਣਗੇ, ਕਿਉਂਕਿ ਇੱਕ ਸਮੇਂ ਦੇ ਵਿੱਚ ਉਹਨਾਂ ਨੇ ਜਿਹੜੀ ਹੈਗੀ ਗਲਤੀ ਕੀਤੀ ਸੀ। ਹੁਣ ਜੇਕਰ ਗੱਲ ਕਰੀਏ ਤਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪੇਪਰ ਪਾਸ ਹੋ ਚੁੱਕੇ ਨੇ, ਇੱਕ ਸਮੇਂ ਸਿਆਸਤ ਐਸੀ ਵੀ ਖੇਡੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਇੱਕ ਹੋਰ ਨਕਲੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲਿਆ ਕੇ ਖੜਾ ਕਰ ਦਿੱਤਾ। ਬਿਲਕੁਲ ਉਸੇ ਹੀ ਭੇਸ ਦੇ ਵਿੱਚ ਜਿਸ ਤਰੀਕੇ ਭਾਈ amritpal singh ਖੱਟਾ ਪੀਲੇ ਰੰਗ ਦਾ ਪਰਨਾ ਗੋਲ-ਗੋਲ ਕਰਕੇ ਬੰਨ੍ਹਦੇ ਨੇ, ਉਸੇ ਤਰੀਕੇ ਉਸ ਨੌਜਵਾਨ ਨੇ ਖੱਟਾ ਪਰਨਾ ਬੰਨਿਆ ਹੋਇਆ ਸੀ। ਇਸ ਦੇ ਬਾਬਤ ਮੈਂ ਪਹਿਲਾਂ ਵੀ ਇਸੇ ਮੰਚ ਤੋਂ ਗੱਲ ਕੀਤੀ ਸੀ ਕਿ ਉਹ amritpal singh ਨਿਹਾਲ ਸਿੰਘ ਮੋਗਾ ਦਾ ਸੀ, ਨਿਹਾਲ ਸਿੰਘ ਵਾਲਾ ਮੋਗਾ ਦਾ ਰਹਿਣ ਵਾਲਾ ਸੀ, ਜਿਸਨੇ ਕਿ ਆਪਣੇ ਪੇਪਰ ਵਾਪਿਸ ਲੈ ਲਏ ਸੀ। ਪਰ ਇਸ ਤੋਂ ਗੱਲ ਸਾਫ਼ ਨਿਕਲ ਕੇ ਸਾਹਮਣੇ ਆ ਗਈ ਸੀ ਕਿ ਕਿਤੇ ਨਾ ਕਿਤੇ ਜਿਹੜੀ ਹੈਗੀ ਸਿਆਸਤ ਭਾਈ amritpal singh ਹੋਰਾਂ ਦੇ ਨਾਲ ਖੇਡੀ ਜਾ ਰਹੀ ਸੀ। ਹੁਣ ਜਦੋਂ ਭਾਈ amritpal singh ਹੋਰਾਂ ਦੇ ਪੇਪਰ ਪਾਸ ਹੋ ਚੁੱਕੇ ਨੇ, ਤਾਂ ਪੇਪਰ ਪਾਸ ਹੋਣ ਤੋਂ ਬਾਅਦ ਜਿਹੜਾ ਚੋਣ ਨਿਸ਼ਾਨ ਉਹਨਾਂ ਨੂੰ ਮਿਲਿਆ, ਉਹਦੇ ਨਾਮ ਦੇ ਉੱਤੇ ਹੁਣ ਚੋਣ ਪ੍ਰਚਾਰ ਲਗਾਤਾਰ ਬੀਬੀ ਖਾਲੜਾ, ਉਹਨਾਂ ਦੇ ਮਾਤਾ ਪਿਤਾ ਲਗਾਤਾਰ ਕਰ ਰਹੇ ਨੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜਾਂ ਫਿਰ ਗੱਲ ਕਰ ਲਈਏ ਹੋਰ ਉਮੀਦਵਾਰਾਂ ਵੱਲੋਂ ਵੀ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਪਰ ਵੱਡੇ ਪੱਧਰ ਤੇ ਜੇਕਰ ਕੋਈ ਉਮੀਦਵਾਰ ਉਹਨਾਂ ਦਾ ਵਿਰੋਧ ਕਰ ਰਿਹਾ ਤਾਂ ਉਹ ਵਿਰਸਾ ਸਿੰਘ ਵਲਟੋਹਾ ਨੇ। ਹਾਲਾਂਕਿ ਕੁਝ ਇੱਕ ਟੀਵੀ ਚੈਨਲਸ ਨੂੰ ਦਿੱਤੀ ਹੋਈ ਇੰਟਰਵਿਊਜ਼ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੇਰੀ ਉਹਨਾਂ ਦੇ ਨਾਲ ਕੋਈ ਲੜਾਈ ਨਹੀਂ, ਸਾਡਾ ਜਿਹੜਾ ਕੰਮ ਹੈ ਇੱਥੋਂ ਇਲੈਕਸ਼ਨ ਜਿੱਤਣਾ ਤੇ ਅਸੀਂ ਪੰਥਕ ਜਿਹੜੇ ਪਰਿਵਾਰ ਆ ਸਾਡਾ ਤੇ ਪੰਥਕ ਮੁੱਦਿਆਂ ਦੀ ਗੱਲ ਮੈਂ ਅੱਗੇ ਤੱਕ ਲੈ ਕੇ ਜਾਣੀ ਹੈ। ਇਹ khadoor sahib ਹਲਕਾ ਦੇ ਲੋਕਾਂ ਨੇ ਦੇਖਣਾ ਹੈ ਕਿ ਉਹਨਾਂ ਨੇ ਕਿਹੜੀ ਧਿਰ ਨੂੰ ਪੰਥਕ ਮੰਨਣਾ ਹੈ, ਕਿਉਂਕਿ ਜੇਕਰ ਕੁਲਵੀਰ ਸਿੰਘ ਜੀਰਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਪਰਿਵਾਰ ਵੀ ਸਿੱਖੀਜ਼ਮ ਦੇ ਨਾਲ ਕਾਫੀ ਜੁੜਿਆ ਹੋਇਆ ਹੈ। ਪਹਿਲਾਂ ਉਹਨਾਂ ਨੇ ਫਿਰੋਜ਼ਪੁਰ ਤੋਂ ਜਿਹੜਾ ਇਲੈਕਸ਼ਨ ਜਿੱਤੀ ਸੀ ਤੇ ਉਸ ਤੋਂ ਬਾਅਦ ਗੱਲ ਕਰ ਲਈਏ ਲਾਲਜੀਤ ਸਿੰਘ ਭੁੱਲਰ ਦੀ, ਤਾਂ ਉਹ ਵੀ ਇੱਕ ਤਰੀਕੇ ਦੇ ਨਾਲ ਸਿੱਖੀ ਸਰੂਪ ਦੇ ਵਿੱਚ ਨੇ, ਪੱਗ ਬੰਨ੍ਹਦੇ ਨੇ। ਕੁਲਵੀਰ ਜੀਰਾ ਵੀ ਪੱਗ ਬੰਨ੍ਹਦੇ ਨੇ, ਲਾਲਜੀਤ ਭੁੱਲਰ ਵੀ ਪੱਗ ਬੰਨ੍ਹਦੇ ਨੇ ਤੇ ਨਾਲ ਦੀ ਨਾਲ ਵਿਰਸਾ ਸਿੰਘ ਵਲਟੋਹਾ ਦੇ ਵੀ ਪੱਗ ਬੰਨੀ ਹੋਈ ਹੈ। ਪਰ ਭਾਈ amritpal singh ਹੋਰਾਂ ਦੀ ਗੱਲਬਾਤ ਕੁਝ ਵੱਖਰੀ ਵੱਖਰੀ ਇਸ ਕਰਕੇ ਕਿ ਜਦੋਂ ਉਹਨਾਂ ਦਾ punjab ਦੇ ਵਿੱਚ ਆਮਦ ਹੋਈ, ਹਾਲਾਂਕਿ ਪਹਿਲਾਂ ਉਹ ਘੋਨੇ ਮੋਨੇ ਸਨ, ਪਰ ਜਿਵੇਂ ਹੀ ਆਏ ਇੱਕ ਤਰੀਕੇ ਦੇ ਨਾਲ ਉਹਨਾਂ ਦਾ ਜੋ ਪੂਰੀ ਗੱਲਬਾਤ ਅਸੀਂ ਕਹੀਏ, ਜਿਸ ਤਰੀਕੇ ਦਾ ਉਹਨਾਂ ਦੀ ਦਿੱਖ ਸੀ, ਉਹ ਦਿੱਖ ਕਾਫੀ ਹੱਦ ਤੱਕ ਸੰਤ ਭਿੰਡਰਾਂ ਵਾਲਿਆਂ ਦੇ ਬਾਬਤ ਗੱਲਬਾਤ ਕੀਤੀ ਗਈ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਦਿੱਖ ਇੱਕ ਤਰੀਕੇ ਨਾਲ ਆਪਣੇ ਆਪ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਸਾਰੀਆਂ ਚੀਜ਼ਾਂ ਦਾ ਵਿਵਾਦ ਵੀ ਉਹਨਾਂ ਦੇ ਨਾਲ ਜੁੜਿਆ ਰਿਹਾ, ਪਰ ਉਹ ਵਿਵਾਦ ਹੋਣ ਦੇ ਬਾਵਜੂਦ ਜਿਹੜੀ ਵੱਡੀ ਪੱਧਰ ਤੇ ਉਹਨਾਂ ਨੇ ਮੁਹਿੰਮ ਚਲਾਈ, ਮੁਹਿੰਮ ਕੀ ਚਲਾਈ? ਕਿਉਂਕਿ ਅਸੀਂ ਜੇਕਰ ਗੱਲ ਕਰੀਏ ਸਾਡੇ punjab ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਚੀਜ਼ ਨੇ punjab ਦਾ ਘਾਣ ਕੀਤਾ ਹੈ ਤਾਂ ਉਹ ਨਸ਼ਾ ਹੈ। ਨਸ਼ੇ ਨੇ punjab ਦੀ ਨੌਜਵਾਨੀ ਨੂੰ ਬਰਬਾਦ ਕਰ ਦਿੱਤਾ ਤੇ ਇਸ ਬਰਬਾਦੀ ਦੇ ਚਲਦੇ ਹੋਏ ਲੱਖਾਂ ਹੀ ਸਿਆਸਤਦਾਨ ਆਏ, ਵੱਡੇ ਵੱਡੇ ਦਾਅਵੇ ਕੀਤੇ, ਵਾਅਦੇ ਕੀਤੇ, ਪਰ ਪੂਰੇ punjab ਭਰ ਦੇ ਵਿੱਚੋਂ ਨਸ਼ਾ ਖਤਮ ਨਾ ਹੋਇਆ। ਕੈਪਟਨ ਅਮਰਿੰਦਰ ਸਿੰਘ ਗੁਟਕੇ ਤੇ ਹੱਥ ਰੱਖ ਕੇ ਸਹੁੰ ਚੁੱਕਦੇ ਨੇ ਕਿ ਨਸ਼ਾ ਖਤਮ ਹੋ ਜਾਏਗਾ। ਨਾਲ ਦੀ ਨਾਲ ਅਸੀਂ ਗੱਲ ਕਰ ਲਈਏ shiromani akali dal ਦੇ ਵੇਲੇ ਵੀ ਨਸ਼ਾ ਖਤਮ ਕਰਨ ਦੀਆਂ ਗੱਲਾਂ ਤੁਰੀਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਕਿ ਨਸ਼ਾ ਖਤਮ ਹੋਏਗਾ, ਪਰ ਨਸ਼ਾ ਖਤਮ ਨਾ ਹੋਇਆ। ਪਰ ਜਦੋਂ ਤੋਂ ਭਾਈ amritpal singh ਦਾ ਵਾਰਸ punjab ਦੇ ਸੰਸਥਾ ਦੇ ਮੁਖੀ ਬਣਦੇ ਨੇ, ਜਿਸ ਤਰੀਕੇ ਨਾਲ ਪੂਰੇ punjab ਭਰ ਦੇ ਵਿੱਚ ਪ੍ਰਚਾਰ ਕਰਦੇ ਨੇ, ਇੱਕ ਆਪਣੀ ਲਹਿਰ ਵੀ ਚਲਾਉਂਦੇ ਨੇ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਅਜਿਹੇ ਵੀ ਦੇਖੇ ਗਏ ਜਿਹੜੇ ਉਹਨਾਂ ਦੇ ਨਾਲ ਜਾ ਕੇ ਜੁੜ ਗਏ, ਜਿਨ੍ਹਾਂ ਨੇ ਪ੍ਰਣ ਕੀਤਾ ਕਿ ਉਹ ਨਸ਼ਾ ਨਹੀਂ ਕਰਨਗੇ। ਪਰ ਜੇਕਰ ਹੁਣ ਧਰਾਤਲ ਤੇ ਗੱਲ ਕਰੀਏ ਤਾਂ ਆਪ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਚੋਣ ਪ੍ਰਚਾਰ ਮਾਤਾ ਪਿਤਾ ਤੇ ਬੀਬੀ ਖਾਲੜਾ ਕਰ ਰਹੇ ਨੇ। ਸੌਖਾ ਬੇਸ਼ੱਕ ਨਹੀਂ ਸੀ ਲੱਗਦਾ ਕਿ ਉਹਨਾਂ ਨੇ ਇਥੋਂ ਇਲੈਕਸ਼ਨ ਜਿੱਤ ਲੈਣੀ ਆ, ਕਿਉਂਕਿ ਜੇਕਰ ਕੋਈ ਵੀ ਬੰਦਾ ਜਦੋਂ ਜੇਲ੍ਹ ਦੇ ਵਿੱਚ ਹੋਵੇ ਤਾਂ ਚੋਣ ਪ੍ਰਚਾਰ ਉਸ ਤਰੀਕੇ ਦੇ ਨਾਲ ਕਿਵੇਂ ਹੋਵੇਗਾ ਜਿੰਨੀ ਦੇਰ ਕੈਂਡੀਡੇਟ ਆਪ ਹੀ ਆ ਕੇ ਆਪਣੀ ਗੱਲ ਨਹੀਂ ਰੱਖ ਸਕਦਾ। ਪਰ ਬਾਵਜੂਦ ਇਸ ਦੇ ਲੋਕ ਕਹਿੰਦੇ ਹੋਏ ਇਹ ਦਿਖਾਈ ਦੇ ਰਹੇ ਨੇ, ਉਹਨਾਂ ਦੇ ਮਾਤਾ ਪਿਤਾ ਨੇ ਵੀ ਗੱਲ ਕੀਤੀ ਕਿ ਹੁਣ ਜਿਹੜੀਆਂ ਸਾਰੀਆਂ ਚੋਣ ਰੈਲੀਆਂ ਹੋ ਰਹੀਆਂ ਨੇ, ਵੱਡੇ ਵੱਡੇ ਜਿਹੜੇ ਇਕੱਠ ਹੋ ਰਹੇ ਨੇ, ਉਹਨਾਂ ਦਾ ਪ੍ਰਬੰਧ khadoor sahib ਹਲਕੇ ਦੇ ਲੋਕ ਆਪ ਕਰ ਰਹੇ ਨੇ ਤੇ ਆਪ ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਹੁਣ ਜਿਹੜਾ ਚੋਣ ਪ੍ਰਚਾਰ ਦੇ ਲਈ ਉਹਨਾਂ ਨੂੰ ਉਹਨਾਂ ਦਾ ਚੋਣ ਨਿਸ਼ਾਨ ਮਿਲਿਆ ਏ, ਉਹ ਮਾਈਕ ਮਿਲਿਆ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਮਾਈਕ ਚੋਣ ਨਿਸ਼ਾਨ ਮਿਲਿਆ ਤੇ ਇਸ ਮਾਈਕ ਦੇ ਬਾਬਤ ਉਹਨਾਂ ਨੇ ਉਹਨਾਂ ਦੀ ਚੋਣ ਪ੍ਰਚਾਰ ਕਮੇਟੀ ਜਿਹੜੀ ਬਣੀ ਹੋਈ ਆ, ਉਹਨਾਂ ਨੇ ਫੇਸਬੁੱਕ ਤੇ ਜਿਹੜੀ ਪੋਸਟ ਸਾਂਝੀ ਕੀਤੀ ਆ, ਉਹਦੇ ਬਾਬਤ ਉਹਨਾਂ ਨੇ ਲਿਖਿਆ ਹੈ ਕਿ ਇਸ ਮਾਈਕ ਤੋਂ ਨਿਕਲੀ ਆਵਾਜ਼ punjab ਦੀ ਆਵਾਜ਼ ਬਣ ਕੇ ਅਸਮਾਨ ਤੇ ਗੂੰਜੇਗੀ। ਇਹ ਮਾਈਕ ਹਰ ਮਜ਼ਲੂਮ ਤੇ ਨਿਮਾਣੇ ਦੀ ਆਵਾਜ਼ ਬਣੂ। ਇਹ ਮਾਈਕ ਪੰਥ punjab ਦੇ ਹਰ ਹਮਦਰਦ ਦੇ ਮਸਲਿਆਂ ਅਤੇ ਹੋਂਦ ਦੀ ਨੁਮਾਇੰਦਗੀ ਕਰੂ। ਇਹ ਮਾਈਕ ਨਸ਼ਿਆਂ 'ਚ ਗਰਕੀ ਅਤੇ punjab ਤੋਂ ਮੋਹ ਭੰਗ ਕਰ ਚੁੱਕੇ ਵਿਦੇਸ਼ਾਂ ਨੂੰ ਭੱਜਦੇ ਨੌਜਵਾਨੀ ਨੂੰ ਨਿਰੋਈ ਜ਼ਿੰਦਗੀ ਦੇ ਰਾਹ ਪਾਉਣ ਦਾ ਹੋਕਾ ਦੇਵੇਗਾ। khadoor sahib ਤੋਂ ਪਹਿਲਾਂ ਇਹ ਤਰਨਤਾਰਨ ਵਜੋਂ ਹਲਕਾ ਜਾਣਿਆ ਜਾਂਦਾ ਸੀ। ਜੇਕਰ khadoor sahib ਦੀ ਗੱਲ ਕਰੀਏ ਤਾਂ khadoor sahib ਪਹਿਲਾਂ ਇਸ ਨਾਮ ਨੂੰ ਤਰਨਤਾਰਨ ਦੇ ਵਜੋਂ ਜਿਹੜਾ ਜਾਣਿਆ ਜਾਂਦਾ ਸੀ। ਜੇਕਰ ਇਹਦੀ ਗੱਲ ਕਰੀਏ, ਇੱਥੇ ਸਿੱਖਾਂ ਦੀ ਆਬਾਦੀ ਦੀ ਗੱਲ ਕਰੀਏ ਤਾਂ ਪਝੱਤਰ ਫੀਸਦੀ ਇੱਥੇ ਸਿੱਖਾਂ ਦੀ ਆਬਾਦੀ ਹੈ। ਪਰ ਸਭ ਤੋਂ ਵੱਡੀ ਗੱਲ ਕਿ ਹੁਣ ਜਦੋਂ ਭਾਈ amritpal singh ਦੇ ਪਰਿਵਾਰਕ ਮੈਂਬਰ, ਸੰਸਥਾ ਨੂੰ ਚਾਹੁਣ ਵਾਲੇ, ਸੰਸਥਾ ਦੇ ਨਾਲ ਜੁੜੇ ਹੋਏ ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਇੱਕ ਤਰੀਕੇ ਦੇ ਨਾਲ ਕਹੀਏ ਜਿਹੜੇ ਲੋਕ ਭਾਈ amritpal singh ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਨਾਲ ਜੁੜੇ ਹੋਏ ਸਿੱਖ ਨੌਜਵਾਨ ਜਦੋਂ ਲਗਾਤਾਰ ਹੋਕਾ ਦੇ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਪ੍ਰਸਾਰ ਕਰ ਰਹੇ ਨੇ, ਤਾਂ ਅਜਿਹੇ ਦੇ ਵਿੱਚ ਇੱਕ ਪਾਸੇ ਤੋਂ ਵਿਰੋਧੀ ਧਿਰਾਂ ਦੇ ਵੱਲੋਂ ਪੰਥਕ ਸਿਆਸਤ ਦੀ ਗੱਲ ਕੀਤੀ ਜਾ ਰਹੀ ਹੈ, ਪੰਥਕ ਮੁੱਦੇ ਬਹੁਤ ਸਾਰੇ ਨੇ, ਲੇਕਿਨ ਨਾਲ ਦੀ ਨਾਲ ਪੰਥਕ ਮੁੱਦਿਆਂ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਮੁੱਦੇ ਜਿਹੜੇ khadoor sahib ਦੇ ਲੋਕਾਂ ਦੇ ਨੇ। ਪਰ ਜਿਹੜਾ ਇੰਨੀ ਦਿਨੀ ਅਸੀਂ ਗੱਲ ਕਰੀਏ, ਹੁਣ ਜਦੋਂ ਕੁਝ ਇੱਕ ਦਿਨ ਅੱਜ ਲਗਭਗ ਜਿਹੜਾ ਹੈਗਾ ਅਸੀਂ ਕਹਿ ਦਈਏ ਬਾਰਾਂ ਤੋਂ ਤੇਰਾਂ ਦਿਨ ਜਿਹੜੇ ਰਹਿ ਗਏ ਨੇ ਇਲੈਕਸ਼ਨ ਦੇ ਵਿੱਚ, ਅਜਿਹੇ ਦੇ ਵਿੱਚ ਸਿੱਖ ਨੌਜਵਾਨਾਂ ਦਾ ਆਪ ਘਰ ਘਰ ਜਾ ਕੇ ਪ੍ਰਚਾਰ ਕਰਨਾ, ਪ੍ਰਸਾਰ ਕਰਨਾ ਤੇ ਮਾਈਕ ਦੇ ਬਾਬਤ ਜਿਹੜਾ ਇਸ ਤਰੀਕੇ ਦਾ ਹੋਕਾ ਦੇਣਾ ਕਿ ਮਾਈਕ ਤੇ ਹੀ ਜਿਹੜੀਆਂ ਵੋਟਾਂ ਪਾਣੀਆਂ ਨੇ, ਉੱਥੇ ਹੀ ਮੋਹਰ ਲਗਾਉਣੀਆਂ, ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਪੰਥਕ ਸਿਆਸਤ ਆਪਣੇ ਆਪ ਦੇ ਵਿੱਚ ਜਿਹੜੀ ਉੱਭਰਦੀ ਹੋਈ ਦਿਖਾਈ ਦੇ ਰਹੀ ਹੈ। ਪਰ ਸਭ ਤੋਂ ਵੱਡੀ ਗੱਲ, ਜਿੰਨੇ ਵੀ khadoor sahib ਹਲਕੇ ਦੇ ਵੋਟਰ ਨੇ, ਉਹਨਾਂ ਨੇ ਹੁਣ ਇਹ ਆਪ ਦੇਖਣਾ ਹੈ ਕਿ khadoor sahib ਹਲਕੇ ਦੇ ਵਿੱਚ ਪੰਥਕ ਕੌਣ, ਕੀ ਪੰਥਕ ਵਿਰਸਾ ਸਿੰਘ ਵਲਟੋਹਾ, ਕੀ ਪੰਥਕ ਕੁਲਵੀਰ ਜੀਰਾ, ਕੀ ਪੰਥਕ ਲਾਲਜੀਤ ਭੁੱਲਰ, ਔਰ ਕੀ ਪੰਥਕ ਸ਼ਖਸੀਅਤ ਨੂੰ ਹੀ ਉਹਨਾਂ ਦੇ ਵੱਲੋਂ ਵੋਟ ਦਿੱਤੀ ਜਾਣੀ ਆ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਲਗਾਤਾਰ ਨਜ਼ਰ ਬਣਾ ਕੇ ਰੱਖਣੀ ਹੈ। ਪਰ ਹੁਣ ਰੁਖ ਕਰਦੇ ਹਾਂ ਉਸ ਖਬਰ ਦੀ ਵੱਲ ਜਿਸ ਨੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਕਾਫੀ ਘਮਸਾਨ ਪਾਈ ਰੱਖਿਆ। ਘਮਸਾਨ ਇਸ ਕਰਕੇ ਪਾਈ ਰੱਖਿਆ ਕਿ ਰਾਘਵ ਚੱਢਾ, ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਬੜੇ ਖਾਸਮ ਖਾਸ ਸਿਆਸਤ ਦੇ ਵਿੱਚ ਜਾਣੇ ਜਾਂਦੇ ਰਹੇ। ਅਰਵਿੰਦ ਕੇਜਰੀਵਾਲ ਜਦੋਂ ਵੀ ਕੋਈ ਗੱਲ ਕਰਦੇ ਸੀ ਜਾਂ ਜ਼ਿਆਦਾਤਰ ਅਰਵਿੰਦ ਕੇਜਰੀਵਾਲ ਦੇ ਨਾਲ ਜੇਕਰ ਕੋਈ ਦਿਖਾਈ ਦਿੰਦਾ ਸੀ ਤਾਂ ਉਹ ਰਾਘਵ ਚੱਢਾ ਸੀ। ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੀ ਜਦੋਂ ਸੱਤਾਧਾਰੀ ਪਾਰਟੀ ਬਣ ਗਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਾਲਾਂਕਿ ਗੱਲ ਕਰੀਏ ਤਾਂ ਰਾਘਵ ਚੱਢਾ ਇੱਥੇ ਪੰਜਾਬ ਤੋਂ ਨਹੀਂ ਆ, ਲੇਕਿਨ ਬਾਵਜੂਦ ਉਸਦੇ ਉਹਨਾਂ ਨੂੰ ਪੰਜਾਬ ਦਾ ਸੰਸਦ ਮੈਂਬਰ ਵੀ ਜਿਹੜਾ ਨਿਯੁਕਤ ਕੀਤਾ ਗਿਆ। ਹੁਣ ਪੰਜਾਬ ਦੇ ਸੰਸਦ ਮੈਂਬਰ ਸੀ, ਇਹਨਾਂ ਦੇ ਨਾਲ ਲਗਾਤਾਰ ਸਿਆਸਤ ਦੇ ਵਿੱਚ ਵਿਚਰ ਰਹੇ ਸੀ। ਪਰ ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਪਰ ਗੱਲ ਆਈ ਕਿ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਗੱਲ ਸਾਹਮਣੇ ਆਈ ਕਿ ਇੱਕ ਜੂਨ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਚੋਣਾਂ ਹੋਣੀਆਂ ਨੇ, ਤਾਂ ਰਾਘਵ ਚੱਢਾ ਆਪਣੀ ਅੱਖ ਦੇ ਇਲਾਜ ਦੇ ਲਈ ਯੂਕੇ ਚਲੇ ਗਏ। ਗੱਲ ਸੱਚ ਸੀ ਕਿ ਉਹਨਾਂ ਦੀ ਅੱਖ ਦਾ ਇਲਾਜ ਹੋਣਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ, ਅੱਜ ਤਰੀਕ ਦੀ ਗੱਲ ਕਰੀਏ ਅਠਾਰਾਂ ਤਰੀਕ ਲਗਭਗ ਜਿਹੜੀ ਹੋ ਚੁੱਕੀ ਹੈਗੀ, ਪਰ ਉਸ ਦੇ ਬਾਵਜੂਦ ਰਾਘਵ ਚੱਢਾ ਦਿਖਾਈ ਨਾ ਦਿੱਤੇ। ਇਸੇ ਸਮੇਂ ਦੇ ਦੌਰਾਨ ਹੀ ਈਡੀ ਵੱਲੋਂ ਰੇਡ ਹੁੰਦੀ ਹੈ, ਅਰਵਿੰਦ ਕੇਜਰੀਵਾਲ ਜੇਲ੍ਹ ਚਲੇ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵੱਡੇ ਨੇਤਾ, ਚਾਹੇ ਅਸੀਂ ਸੌਰਵ ਭਾਰਦਵਾਜ ਦੀ ਦੀ ਗੱਲ ਕਰ ਲਈਏ, ਚਾਹੇ ਮੈਡਮ ਆਤਸ਼ੀ ਦੀ ਗੱਲ ਕਰ ਲਈਏ, ਜਾਂ ਫਿਰ ਹੋਰ ਜਿੰਨੇ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇਤਾ, ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਪੁਰਜੋਰ ਜਿਹੜੀ ਨਿੰਦਾ ਕੀਤੀ ਜਾਂਦੀ ਹੈ। ਪੰਜਾਬ ਦੀ ਲੀਡਰਸ਼ਿਪ ਦੇ ਵੱਲੋਂ ਵੀ ਲਗਾਤਾਰ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਕਿ ਈਡੀ ਦੀ ਵਰਤੋਂ ਕੇਂਦਰ ਵੱਲੋਂ, ਸੱਤਾਧਾਰੀ ਕੇਂਦਰ ਦੀ ਜਿਹੜੀ ਪਾਰਟੀ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਕੇਂਦਰ ਉਸ ਨੂੰ ਆਪਣੇ ਤਰੀਕੇ ਦੇ ਨਾਲ ਵਰਤ ਰਿਹਾ। ਪਰ ਇਸ ਸਮੇਂ ਦੇ ਦੌਰਾਨ ਅਰਵਿੰਦ ਕੇਜਰੀਵਾਲ ਜੇਲ੍ਹ ਵੀ ਗਏ, ਪਰ ਰਾਘਵ ਚੱਢਾ ਦਾ ਇੱਕ ਵੀ ਕੋਈ ਬਿਆਨ ਜਿਹੜਾ ਸਾਹਮਣੇ ਨਹੀਂ ਆਉਂਦਾ। ਵੱਖ-ਵੱਖ ਟੀਵੀ ਅਦਾਰਿਆਂ ਤੇ, ਵੱਖ-ਵੱਖ ਵੈਬ ਚੈਨਲਸ ਤੇ, ਨਾਲ ਦੀ ਨਾਲ ਅਸੀਂ ਗੱਲ ਕਰੀਏ ਤੇ ਅਖਬਾਰਾਂ ਦੇ ਵਿੱਚ ਬੜੀ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ। ਕਿਸੇ ਨੇ ਇਹ ਕਿਹਾ ਕਿ ਰਾਘਵ ਚੱਢਾ ਸਰਕਾਰੀ ਗਵਾਹ ਬਣਨ ਜਾ ਰਹੇ ਨੇ, ਕਿ ਰਾਘਵ ਚੱਢਾ ਸਰਕਾਰੀ ਗਵਾਹ ਬਣ ਕੇ ਹੁਣ ਅਰਵਿੰਦ ਕੇਜਰੀਵਾਲ ਦੇ ਲਈ ਇੱਕ ਖਤਰਾ ਬਣ ਚੁੱਕੇ ਨੇ। ਉਸ ਤੋਂ ਬਾਅਦ ਗੱਲਬਾਤ ਇਹ ਵੀ ਚੱਲੀ, ਲੋਕਾਂ ਦੇ ਵਿੱਚ ਚਰਚਾ ਇਹ ਵੀ ਚੱਲੀ ਕਿ ਅਰਵਿੰਦ ਕੇਜਰੀਵਾਲ ਬੇਸ਼ੱਕ ਜੇਲ੍ਹ ਦੇ ਵਿੱਚ ਸੀ, ਲੇਕਿਨ ਕਿਉਂ ਆਖਿਰਕਾਰ ਰਾਘਵ ਚੱਢਾ ਆਪਣੇ ਕਿਸੇ ਟਵੀਟ ਦੇ ਰਾਹੀਂ ਜਾਂ ਆਪਣੇ ਕਿਸੇ ਵੀ ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਦਾ ਨਾਮ ਤੱਕ ਉਹਨਾਂ ਨੇ ਨਹੀਂ ਲਿਖਿਆ, ਕੋਈ ਹਮਦਰਦੀ ਪ੍ਰਗਟ ਨਹੀਂ ਕੀਤੀ, ਕਿਸੇ ਵੀ ਤਰੀਕੇ ਦਾ ਜਿਹੜਾ ਉਹਨਾਂ ਦਾ ਕੋਈ ਬਿਆਨ ਸਾਹਮਣੇ ਕਿਉਂ ਨਹੀਂ ਆਇਆ? ਇਹ ਇੱਕ ਵੱਡੇ ਤੌਰ ਤੇ ਜਿਹੜਾ ਕੁਐਸਚਨਸ ਕਰਦੇ ਹੋਏ ਵੱਖ-ਵੱਖ ਵਿਰੋਧੀ ਪਾਰਟੀਆਂ ਨਜ਼ਰ ਆਈਆਂ ਤੇ ਨਾਲ ਦੀ ਨਾਲ ਗੱਲ ਕਰੀਏ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਨੇ ਇਸ ਚੀਜ਼ ਨੂੰ ਕਈ ਤਰੀਕੇ ਦੇ ਨਾਲ ਜਿਹੜਾ ਹੈਗਾ ਪੇਸ਼ ਕੀਤਾ। ਲੋਕਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਸੋਸ਼ਲ ਮੀਡੀਆ ਦੇ ਉੱਤੇ ਇੱਥੋਂ ਤੱਕ ਵੀ ਗੱਲ ਚੱਲੀ ਕਿ ਪਰਨੀਤੀ ਪਰਨੀਤੀ ਜਿਹੜੇ ਕਿ ਰਾਘਵ ਚੱਢਾ ਦੇ ਵਾਈਫ ਨੇ, ਉਹਨਾਂ ਨੇ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇੱਕ ਤਰੀਕੇ ਦੇ ਨਾਲ ਆਪਸ ਦੇ ਵਿੱਚ ਗੱਠ ਕਰ ਲਈ ਹੈ ਕਿ ਰਾਘਵ ਚੱਢਾ ਨੂੰ ਉਸ ਮਾਮਲੇ ਦੇ ਵਿੱਚ, ਸ਼ਰਾਬ ਨੀਤੀ ਮਾਮਲੇ ਦੇ ਵਿੱਚ, ਜਿਸ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਜੇਲ੍ਹ ਗਏ ਸੀ, ਰਾਘਵ ਚੱਢਾ ਨੂੰ ਜੇਲ੍ਹ ਨਾ ਭੇਜਿਆ ਜਾਵੇ, ਉਹ ਸਰਕਾਰੀ ਗਵਾਹ ਬਣਨ ਲਈ ਤਿਆਰ ਨੇ। ਬਹੁਤ ਸਾਰੀਆਂ ਗੱਲਾਂ ਆਈਆਂ, ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਭਾਰਤੀ ਜਨਤਾ ਪਾਰਟੀ ਵੱਲੋਂ, ਖਾਸ ਤੌਰ ਤੇ ਵਿਰੋਧੀ ਪਾਰਟੀਆਂ ਨੇ ਵੀ ਦੱਬੇ ਪੈਰੀ ਆਵਾਜ਼ ਕੀਤੀ, ਵਿਰੋਧੀਆਂ ਨੇ ਵੀ ਗੱਲਾਂ ਕੀਤੀਆਂ, ਸੋਸ਼ਲ ਮੀਡੀਆ ਤੇ ਵੀ ਗੱਲਾਂ ਚੱਲੀਆਂ, ਪਰ ਆਖਿਰਕਾਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਵਿਰਾਮ ਚਿੰਨ੍ਹ ਲੱਗ ਗਿਆ। ਕਦੋਂ ਲੱਗ ਗਿਆ? ਜਦੋਂ ਭਾਰਤ ਵਾਪਸ ਪਰਤ ਆਏ ਨੇ ਰਾਘਵ ਚੱਢਾ, ਯੂਕੇ ਤੋਂ ਵਾਪਸ ਭਾਰਤ ਪਰਤ ਆਏ ਨੇ ਰਾਘਵ ਚੱਢਾ ਤੇ ਆਉਂਦਿਆਂ ਹੀ ਉਹ ਅਰਵਿੰਦ ਕੇਜਰੀਵਾਲ ਦੇ ਗ੍ਰਹਿ ਵਿਖੇ, ਸੀਐਮ ਦੇ ਗ੍ਰਹਿ ਵਿਖੇ ਉਹਨਾਂ ਨੂੰ ਮਿਲਣ ਲਈ ਪਹੁੰਚੇ ਨੇ। ਹਾਲਾਂਕਿ ਜਦੋਂ ਉਹ ਪਹੁੰਚੇ ਤਾਂ ਉਹਨਾਂ ਦੀਆਂ ਅੱਖਾਂ ਦੇ ਉੱਤੇ, ਕਿਉਂਕਿ ਅੱਖ ਦਾ ਜਿਹੜਾ ਹੈਗਾ ਇਲਾਜ ਹੋਇਆ ਹੈ, ਟਰੀਟਮੈਂਟ ਹੋਇਆ, ਉਸ ਦੇ ਚਲਦੇ ਹੋਏ ਅੱਖਾਂ ਦੇ ਉੱਤੇ ਕਾਲੀਆਂ ਐਨਕਾਂ ਲਗਾਈਆਂ ਹੋਈਆਂ ਸੀ। ਪਰ ਗੱਲ ਕਰੀਏ ਹਾਲ ਦੀ ਘੜੀ ਤਾਂ ਰਾਘਵ ਚੱਢਾ ਅਰਵਿੰਦ ਕੇਜਰੀਵਾਲ ਨੂੰ ਮਿਲਣ ਦੇ ਲਈ ਪਹੁੰਚ ਚੁੱਕੇ ਨੇ। ਨਵੀਂ ਕੀ ਚੀਜ਼ ਸਾਹਮਣੇ ਆਉਂਦੀ ਹੈ, ਕਿਸ ਤਰੀਕੇ ਦਾ ਬਿਆਨ ਰਾਘਵ ਚੱਢਾ ਦਾ ਮੀਡੀਆ ਦੇ ਵਿੱਚ ਆਉਂਦਾ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜੀ ਨਜ਼ਰ ਬਣਾ ਕੇ ਰੱਖਾਂਗੇ। ਪਰ ਉਹ ਸਾਰੀਆਂ ਕਿਆਸਰਾਈਆਂ, ਕਿਉਂਕਿ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿਆਸਰਾਈਆਂ ਦੇ ਤੌਰ ਤੇ ਜਿਹੜੀਆਂ ਚੱਲਦੀਆਂ ਨੇ, ਉਹਨਾਂ ਕਿਆਸਰਾਈਆਂ ਦੇ ਉੱਤੇ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਵਿਰਾਮ ਚਿੰਨ੍ਹ ਲੱਗ ਚੁੱਕਾ ਹੈ, ਕਿਉਂਕਿ ਹੁਣ ਯੂਕੇ ਤੋਂ ਵਾਪਸ ਪਰਤ ਆਏ ਨੇ ਰਾਘਵ ਚੱਢਾ ਤੇ ਵਾਪਸ ਆਉਂਦੇ ਹੀ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਗ੍ਰਹਿ ਵਿਖੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ, ਸਿਆਸਤ ਦੇ ਉੱਤੇ, ਖਾਸ ਤੌਰ ਤੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਲਗਾਤਾਰ ਸਾਡੀ ਨਜ਼ਰ ਬਣੀ ਰਹੇਗੀ। khadoor ਸਾਹਿਬ ਦੀ ਗੱਲ ਕਰੀਏ ਤਾਂ khadoor ਸਾਹਿਬ ਤੋਂ ਕੌਣ ਬਣੇਗਾ ਮੈਂਬਰ ਪਾਰਲੀਮੈਂਟ, ਇਸ ਤੇ ਵਿਸ਼ੇਸ਼ ਜਿਹੜੀ ਹੈਗੀ ਨਜ਼ਰ ਬਣੀ ਰਹਿਣੀ ਆ। ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਟਿੱਪਣੀਆਂ ਕਰ ਦਿਆ ਕਰੋ, ਜੇਕਰ ਹੋਰ ਵੀ ਚੰਗਾ ਲੱਗਦਾ ਹੈ ਤਾਂ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।